ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਹਾਜ਼ਰ ਹਾਂ ਇੱਕ ਨਵੀਂ ਰੈਸਪੀ ਲੈ ਕੇ। ਅੱਜ ਦੀ ਜਿਹੜੀ ਆਪਣੀ ਰੈਸਪੀ ਹੈ, ਉਹ ਹੈਗੀ ਹੈ ਸ਼ਲਗਮ ਦੀ ਸਬਜ਼ੀ ਦੀ। ਇਹਨੂੰ ਆਪਾਂ ਥੋੜੇ ਜਿਹੇ ਨਾ ਵੱਖਰੇ ਸਟਾਈਲ ਨਾਲ ਬਣਾਵਾਂਗੇ। ਆਜੋ ਜੀ, ਕਰਦੇ ਹਾਂ ਸਟਾਰਟ ਫਿਰ। ਲਓ ਜੀ, ਆਪਾਂ ਸ਼ਲਗਮ ਰੈਡੀ ਕਰ ਲਏ ਆ, ਕੱਟ ਲਏ ਨੇ। ਨਾਲ ਆਪਾਂ ਤੜਕਾ ਰੈਡੀ ਕਰ ਲਿਆ। ਪਿਆਜ਼, ਟਮਾਟਰ, ਲਸਣ, ਅਦਰਕ ਤੇ ਹਰੀਆਂ ਮਿਰਚਾਂ ਬਰੀਕ ਬਰੀਕ ਲੰਬੀਆਂ ਕੱਟ ਲਈਆਂ ਨੇ। ਤੇ ਨਾਲ ਆਪਾਂ ਇਹਦੇ ਲਵਾਂਗੇ ਜੀ ਇਹ ਬਰੋਕਲੀ ਕੱਦੂਕਸ ਕੀਤੀ ਤੇ ਹਰੇ ਮਟਰ। ਤੇ ਇੱਧਰ ਆਪਾਂ ਪੈਨ ਵਿੱਚ ਪਾ ਲਿਆ ਤੇਲ। ਅੱਗੇ ਕਰਦੇ ਹਾਂ ਸਟਾਰਟ। ਲਓ ਜੀ, ਆਪਾਂ ਤੇਲ ਵਿੱਚ ਜੀਰਾ ਪਾ ਲਿਆ ਤੇ ਇਹਦੇ ਵਿੱਚ ਨਾ ਆਪਾਂ ਜਿਹੜੇ ਸ਼ਲਗਮ ਆ, ਉਹਨਾਂ ਨੂੰ ਆਪਾਂ ਫਰਾਈ ਕਰਨਾ, ਸੈਲੋ ਫਰਾਈ ਕਰਾਂਗੇ। ਤੇਲ ਆਪਾਂ ਜ਼ਿਆਦਾ ਨਹੀਂ ਲਿਆ, ਥੋੜਾ ਹੀ ਲਿਆ ਤੇ ਵਿੱਚ ਆਪਾਂ ਜੀਰਾ ਪਾ ਲਿਆ। ਇਹਦੇ ਵਿੱਚ ਆਪਾਂ ਸ਼ਲਗਮ ਫਰਾਈ ਕਰਨੇ ਆ। ਜੀਰਾ ਜਿਹੜਾ ਆਪਾਂ ਪਾਇਆ ਨਾ, ਇਹਦੇ ਨਾਲ ਇੰਨਾ ਕੁ ਵਧੀਆ ਟੇਸਟ ਹੋ ਜਾਣਾ ਸ਼ਲਗਮਾਂ ਦਾ, ਉਹ ਜਦੋਂ ਤੁਸੀਂ ਟਰਾਈ ਕਰੋਗੇ ਤੁਹਾਨੂੰ ਉਦੋਂ ਪਤਾ ਚੱਲੇਗਾ। ਹੁਣ ਆਪਾਂ ਇਹਦੇ ਵਿੱਚ ਸ਼ਲਗਮ ਪਾ ਕੇ ਥੋੜਾ ਫਰਾਈ ਕਰਦੇ ਹਾਂ। ਲਓ ਜੀ, ਸ਼ਲਗਮ ਆਪਾਂ ਮਿਕਸ ਕਰ ਲਏ ਨੇ ਚੰਗੀ ਤਰ੍ਹਾਂ ਨਾਲ। ਆਪਾਂ ਡੇਢ ਤੋਂ ਦੋ ਮਿੰਟ ਹੀ ਸਿਰਫ ਇਹਨੂੰ ਆਪਾਂ ਪਕਾਉਣਾ, ਜ਼ਿਆਦਾ ਨਹੀਂ ਪਕਾਉਣਾ। ਤੇ ਜਿਹੜੀ ਆਪਣੀ ਗੈਸ ਦੀ ਹੀਟ ਆ, ਉਹ ਵੀ ਆਪਾਂ ਮੀਡੀਅਮ ਰੱਖਾਂਗੇ, ਹਾਈ ਨਹੀਂ ਕਰਨੀ ਹੈ। ਤੇ ਜੋ ਆਪਾਂ ਫਰਾਈ ਕਰਨ ਵੇਲੇ ਸ਼ਲਗਮ ਵਿੱਚ ਜੀਰਾ ਪਾਇਆ ਨਾ, ਇਹਦੇ ਇੱਕ ਵੱਖਰਾ ਜਿਹਾ ਟੇਸਟ ਹੋ ਜਾਂਦਾ। ਇੱਕ ਵਾਰ ਤੁਸੀਂ ਇੱਦਾਂ ਟਰਾਈ ਜ਼ਰੂਰ ਕਰਿਓ। ਲਓ ਜੀ, ਸ਼ਲਗਮ ਆਪਾਂ ਨੇ ਫਰਾਈ ਕਰ ਲਿਆ। ਦੋ ਮਿੰਟ ਆਪਾਂ ਇਹਨਾਂ ਨੂੰ ਪਕਾਇਆ ਤੇ ਹੁਣ ਆਪਾਂ ਇਹਦੇ ਵਿੱਚ ਨੈਕਸਟ ਤੜਕਾ ਇਸੇ ਤੇਲ ਵਿੱਚ ਹੀ ਆਪਾਂ ਹਨਾ ਥੋੜਾ ਕੁ ਮੈਂ ਹੋਰ ਐਡ ਕੀਤਾ ਤੇਲ, ਤੇ ਇਹਦੇ ਵਿੱਚ ਹੀ ਆਪਾਂ ਜੋ ਆਪਣਾ ਮਸਾਲਾ ਤਿਆਰ ਕਰਕੇ ਰੱਖਿਆ ਹੋਇਆ ਉਹ ਐਡ ਕਰਾਂਗੇ। ਲਸਣ ਅਦਰਕ ਆਪਾਂ ਥੋੜਾ ਜਿਹਾ ਫਰਾਈ ਕਰਾਂਗੇ, ਨਾਲ ਹੀ ਆਪਾਂ ਪਿਆਜ਼ ਐਡ ਕਰ ਦਾਂਗੇ। ਉਸ ਤੋਂ ਬਾਅਦ ਫਿਰ ਆਪਾਂ ਟਮਾਟਰ ਐਡ ਕਰਕੇ ਫਿਰ ਆਪਾਂ ਹਰੀ ਮਿਰਚ ਐਡ ਕਰਾਂਗੇ। ਹੁਣ ਆਪਾਂ ਪਿਆਜ਼ ਚੰਗੀ ਤਰ੍ਹਾਂ ਮਿਕਸ ਕਰਕੇ ਪਿਆਜ਼ ਪਕਾਵਾਂਗੇ ਥੋੜ੍ਹੇ। ਇਸ ਤੋਂ ਬਾਅਦ ਨਾਲ ਹੀ ਆਪਾਂ ਫਿਰ ਟਮਾਟਰ ਐਡ ਕਰ ਦਾਂਗੇ। ਲਓ ਜੀ, ਆਪਾਂ ਟਮਾਟਰ ਤੇ ਮਿਰਚਾਂ ਵੀ ਐਡ ਕਰ ਦਿੱਤੀਆਂ ਨੇ। ਹੁਣ ਆਪਾਂ ਇਹਨਾਂ ਨੂੰ ਥੋੜਾ ਜਿਹਾ ਫਰਾਈ ਕਰਕੇ ਫਿਰ ਇਸ ਦੇ ਵਿੱਚ ਆਪਾਂ ਮਸਾਲੇ ਐਡ ਕਰਾਂਗੇ। ਜਦੋਂ ਨਾ ਆਪਾਂ ਮਸਾਲੇ ਐਡ ਕਰਦੇ, ਇੱਕ ਗੱਲ ਦਾ ਧਿਆਨ ਰੱਖਿਆ ਕਰੋ, ਉਦੋਂ ਗੈਸ ਨੂੰ ਨਾ ਆਪਾਂ ਜਮਾਂ ਸਲੋ ਕਰ ਦਿਆ ਕਰੋ, ਕਿਉਂਕਿ ਗੈਸ ਅਗਰ ਆਪਣੀ ਫੁੱਲ ਛੱਡੀ ਹੋਊਗੀ ਤੇ ਉਹ ਨਾ ਜਦੋਂ ਆਪਾਂ ਮਸਾਲੇ ਪਾਉਂਦੇ ਇੱਕਦਮ ਉਹ ਸੜ ਜਾਂਦੇ ਆ ਤੇ ਉਹਨਾਂ ਦਾ ਜਿਹੜਾ ਟੇਸਟ ਹੁੰਦਾ ਨਾ ਉਹ ਚੇਂਜ ਹੋ ਜਾਂਦਾ, ਸੜ ਜਾਂਦੇ ਆ। ਤੇ ਆਪਾਂ ਅਗਰ ਇਹਨਾਂ ਨੂੰ ਨਾ ਪਾਣੀ ਵਿੱਚ ਆਪਾਂ ਘੋਲ ਸਕਦੇ ਹਾਂ, ਜਿੱਦਾਂ ਮਸਾਲੇ ਆਪਣੇ ਕਈ ਵਾਰ ਹੁੰਦਾ ਨਾ ਟੇਸਟ ਆਪਾਂ ਨੂੰ ਸੜਨ ਦਾ ਆਉਂਦਾ ਕਿ ਮਸਾਲੇ ਆਪਣੇ ਜ਼ਿਆਦਾ ਹੋ ਗਏ ਆ, ਤੇ ਆਪਾਂ ਨਾ ਸਾਰੇ ਮਸਾਲੇ ਜੋ ਲੂਣ ਮਿਰਚ ਮਸਾਲੇ ਪਾਣੇ ਆ, ਉਹਨਾਂ ਨੂੰ ਆਪਾਂ ਪਾਣੀ ਵਿੱਚ ਘੋਲ ਕੇ ਫੇਰ ਐਡ ਕਰ ਸਕਦੇ ਹਾਂ। ਉਹਦੇ ਨਾਲ ਟੇਸਟ ਬਿਲਕੁਲ ਹੀ ਚੇਂਜ ਨਹੀਂ ਹੁੰਦਾ ਮਸਾਲਿਆਂ ਦਾ, ਬਹੁਤ ਹੀ ਵਧੀਆ ਫਲੇਵਰ ਆਉਂਦਾ। ਲਓ ਜੀ, ਮਸਾਲੇ ਆਪਾਂ ਐਡ ਕਰ ਦਿੱਤੇ ਨੇ ਸਾਰੇ ਤੇ ਥੋੜਾ ਆਪਾਂ ਇਹਨੂੰ ਹੋਰ ਪਕਾਵਾਂਗੇ। ਉਸ ਤੋਂ ਬਾਅਦ ਫਿਰ ਆਪਾਂ ਸਬਜ਼ੀ ਐਡ ਕਰਾਂਗੇ। ਦੇਖੋ ਜੀ, ਮਸਾਲੇ ਨੇ ਤੇਲ ਛੱਡ ਦਿੱਤਾ, ਮਸਾਲਾ ਜਿਹੜਾ ਆਪਣਾ ਪੂਰੀ ਤਰ੍ਹਾਂ ਪੱਕ ਕੇ ਰੈਡੀ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਬਰੋਕਲੀ ਤੇ ਮਟਰ ਐਡ ਕਰਾਂਗੇ। ਲਓ ਜੀ, ਮਿਕਸ ਕਰਾਂਗੇ ਆਪਾਂ ਹੁਣ ਸਾਰਾ ਜੋ ਆਪਾਂ ਬਰੋਕਲੀ ਤੇ ਮਟਰ ਐਡ ਕੀਤੇ ਨੇ, ਉਹਨਾਂ ਨੂੰ ਚੰਗੀ ਤਰ੍ਹਾਂ ਨਾਲ ਮਿਕਸ ਕਰ ਲਾਂਗੇ। ਆਪਾਂ ਬਰੋਕਲੀ ਤੇ ਮਟਰ ਜ਼ਿਆਦਾ ਨਹੀਂ ਪਕਾਵਾਂਗੇ, ਕਿਉਂਕਿ ਬਰੋਕਲੀ ਕੱਦੂਕਸ ਕੀਤੀ ਹੋਈ ਤੇ ਮਟਰ ਮੇਰੇ ਵੈਸੇ ਫਰੋਜ਼ਨ ਨੇ ਹਨਾ, ਤੇ ਉਹਨੂੰ ਵੀ ਜ਼ਿਆਦਾ ਪਕਾਉਣ ਦੀ ਲੋੜ ਨਹੀਂ। ਬਸ ਇੱਕ ਮਿੰਟ ਹੀ ਆਪਾਂ ਪਕਾਵਾਂਗੇ, ਨਾਲ ਹੀ ਫਿਰ ਆਪਾਂ ਸ਼ਲਗਮ ਐਡ ਕਰ ਦਾਂਗੇ, ਕਿਉਂਕਿ ਸ਼ਲਗਮ ਵੀ ਫਰਾਈ ਆ, ਉਹਨੂੰ ਵੀ ਜ਼ਿਆਦਾ ਪਕਾਉਣ ਦੀ ਜ਼ਰੂਰਤ ਨਹੀਂ ਪੈਣੀ।
ਲਓ ਜੀ, ਨਾਲ ਹੀ ਹੁਣ ਆਪਾਂ ਸ਼ਲਗਮ ਐਡ ਕਰਾਂਗੇ। ਬਸ ਇੱਕ ਮਿੰਟ ਹੀ ਪਕਾਵਾਂਗੇ, ਉਸ ਤੋਂ ਇੱਕ ਤੋਂ ਡੇਢ ਮਿੰਟ ਹੀ, ਜ਼ਿਆਦਾ ਆਪਾਂ ਨੂੰ ਪਕਾਉਣ ਦੀ ਲੋੜ ਨਹੀਂ ਹੈਗੀ। ਲਓ ਜੀ, ਜਿਹੜਾ ਹੁਣ ਆਪਾਂ ਸਬਜ਼ੀ ਨੂੰ ਪਕਾਉਣਾ ਤੇ ਆਪਾਂ ਉਹ ਨਾ ਕਵਰ ਕਰਕੇ ਤੇ ਫਿਰ ਪਕਾਉਂਦੇ ਹਾਂ। ਬਸ ਇੱਕ ਡੇਢ ਮਿੰਟ ਹੀ ਆਪਾਂ ਨੇ ਪਕਾਉਣੀ ਹੈ, ਉਹ ਕਵਰ ਕਰਕੇ ਪਕਾਵਾਂਗੇ। ਲੋ ਜੀ, ਆਪਣੀ ਸਬਜ਼ੀ ਬਣ ਕੇ ਰੈਡੀ ਹੋ ਗਈ ਹੈ ਤੇ ਸਬਜ਼ੀ ਨੂੰ ਮੈਂ ਕਵਰ ਕਰਕੇ ਨਾ ਪੰਜ ਮਿੰਟ ਮੈਂ ਬਿਲਕੁਲ ਗੈਸ ਸਲੋ ਕਰਕੇ ਸਿਮ ਤੇ ਕਰਕੇ ਪਕਾਇਆ। ਕੋਈ ਮੈਂ ਇਹਦੇ ਵਿੱਚ ਪਾਣੀ ਐਡ ਨਹੀਂ ਕੀਤਾ ਹੈਗਾ। ਮਸਾਲੇ ਵਿੱਚ ਥੋੜਾ ਪਾਣੀ ਐਡ ਕੀਤਾ ਸੀ ਮਸਾਲਾ ਪਕਾਉਣ ਲਈ, ਉਸ ਤੋਂ ਬਾਅਦ ਆਪਾਂ ਨੇ ਬਿਲਕੁਲ ਹੀ ਪਾਣੀ ਐਡ ਨਹੀਂ ਕੀਤਾ ਹੈ। ਹੁਣ ਆਪਾਂ ਬਸ ਧਨੀਆ ਐਡ ਕਰਾਂਗੇ ਸਬਜ਼ੀ ਵਿੱਚ। ਧਨੀਆ ਨੂੰ ਆਪਾਂ ਮਿਕਸ ਕਰ ਦਾਂਗੇ। ਲੋ ਜੀ, ਸਬਜ਼ੀ ਆਪਣੀ ਬਣ ਕੇ ਰੈਡੀ ਆ। ਸ਼ਲਗਮ, ਬਰੋਕਲੀ ਤੇ ਮਟਰਾਂ ਦੀ ਸਬਜ਼ੀ ਇੰਨੀ ਕੁ ਟੇਸਟੀ ਬਣਦੀ ਆ, ਇੱਕ ਵਾਰ ਤੁਸੀਂ ਟਰਾਈ ਜ਼ਰੂਰ ਕਰਿਓ। ਅਗਰ ਤੁਸੀਂ ਆਲੂ ਪਸੰਦ ਕਰਦੇ ਹੋ ਤਾਂ ਤੁਸੀਂ ਇੱਕ ਆਲੂ ਵੀ ਐਡ ਕਰ ਸਕਦੇ ਹੋ ਬਰੀਕ ਬਰੀਕ ਕੱਟ ਕੇ। ਤੇ ਜੇ ਆਪਾਂ ਜਿਹੜੇ ਆਪਾਂ ਸ਼ਲਗਮ ਨੇ, ਆਪਾਂ ਇਹਨਾਂ ਨੂੰ ਮੈਸ਼ ਨਹੀਂ ਕਰਨਾ। ਅਗਰ ਆਪਾਂ ਮੈਸ਼ ਕਰ ਦਾਂਗੇ ਤੇ ਫਿਰ ਸ਼ਲਗਮ ਦੀ ਸਬਜ਼ੀ ਨਹੀਂ, ਉਹ ਸ਼ਲਗਮ ਦਾ ਸਾਗ ਬਣ ਜਾਣਾ ਹਨਾ। ਤੇ ਆਪਾਂ ਇਹਨੂੰ ਕੱਟ ਕੇ ਹੀ ਰੱਖਾਂਗੇ ਸ਼ਲਗਮ ਨੂੰ। ਲੋ ਜੀ, ਇਹਨੂੰ ਆਪਾਂ ਸਰਵ ਕਰਾਂਗੇ। ਆਪਾਂ ਨੇ ਵਿੱਚ ਮੱਖਣ ਪਾਇਆ, ਤੁਸੀਂ ਦੇਸੀ ਘਿਓ, ਮੱਖਣ ਜੋ ਵੀ ਤੁਹਾਡੀ ਪਸੰਦ ਆ ਪਾ ਕੇ ਤੁਸੀਂ ਸਰਵ ਕਰ ਸਕਦੇ ਹੋ। ਪੂਰੀ, ਪਰਾਠਾ, ਰੋਟੀ, ਜੋ ਵੀ ਕਿਸੇ ਚੀਜ਼ ਨਾਲ ਵੀ ਤੁਸੀਂ ਲਾਈਕ ਕਰਦੇ ਹੋ ਖਾ ਸਕਦੇ ਹੋ। ਇੱਕ ਵਾਰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਅੱਜ ਦੀ ਸ਼ਲਗਮ ਦੀ ਸਬਜ਼ੀ ਦੀ ਰੈਸਪੀ ਕਿੱਦਾਂ ਦੀ ਲੱਗੀ ਹੈ। ਅਗਰ ਚੈਨਲ ਤੇ ਫਸਟ ਟਾਈਮ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਮਿਲਦੇ ਹਾਂ ਜੀ ਨੈਕਸਟ ਵੀਡੀਓ 'ਚ। ਰੱਬ ਰਾਖਾ।